Punjabi Khabarnama ਦੇ ਵਿੱਚ ਮੈਂ ਹਾਂ ਗੁਰਤੇਜ ਜੋਸ਼ੀ। ਅਹ ਅੱਜ ਤੁਹਾਨੂੰ ਮਿਲਾਉਂਦੇ ਆ, ਪਹੁੰਚੇ ਹਾਂ ਜੀ ਅਸੀਂ ਅਮਰਗੜ੍ਹ ਦੇ ਵਿੱਚ। ਅਮਰਗੜ੍ਹ ਜਿੱਥੇ ਜਿਹੜਾ ਹੈ ਇਹ ਇੱਕ ਦੁਸਹਿਰਾ ਬਹੁਤ ਮਤਲਬ ਲਗਭਗ ਬਹੁਤ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਜਿਵੇਂ ਮੇਲਿਆਂ ਜੋ ਮੇਲਾ ਜਿਹੜਾ ਪਿੰਡ ਛਪਾਰ ਦਾ ਲੋਕ ਮਸ਼ਹੂਰ ਮੰਨਦੇ ਨੇ, ਉਸੇ ਤਰ੍ਹਾਂ ਇੱਕ ਜਿਹੜਾ ਦੁਸਹਿਰੇ ਦਾ ਮੇਲਾ ਹੈ ਪੰਜਾਬ ਦੇ ਵਿੱਚ, ਉਹ ਅਮਰਗੜ੍ਹ ਦੇ ਵਿੱਚ ਇੱਕ ਦੇਖਣਯੋਗ ਮੇਲਾ ਹੁੰਦਾ ਹੈ। ਜਿਸ ਤਰ੍ਹਾਂ ਕੁੱਲੂ ਦਾ ਦੁਸਹਿਰਾ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਇੱਕ ਇਹ ਦੁਸਹਿਰਾ ਜਿਹੜਾ ਹੈ ਅਮਰਗੜ੍ਹ ਦੇ ਵਿੱਚ ਇੱਕ ਮਸ਼ਹੂਰ ਹੈ ਤੇ ਇਹ ਇੱਕ ਹੀਰਾ ਗਰੁੱਪ ਵੱਲੋਂ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਹੈ। ਅਸੀਂ ਗੱਲਬਾਤ ਕਰਾਵਾਂਗੇ ਤੁਹਾਡੀ, ਸਾਡੇ ਨਾਲ ਬਾਈ ਜੀ ਮੌਜੂਦ ਨੇ, ਗੱਲਬਾਤ ਕਰਾਵਾਂਗੇ ਉਹਨਾਂ ਨਾਲ। ਸਵਾਗਤ ਹੈ ਬਾਈ ਜੀ ਮੇਰੇ Punjabi Khabarnama ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜੱਗੀ ਅਮਰਗੜ੍ਹ। ਤੇ
ਤੇ ਅਹ, ਜਿਹੜਾ ਦੁਸਹਿਰਾ ਮਨਾਇਆ ਜਾਂਦਾ ਜੀ, ਇਹ ਕਿੰਨੇ ਚਿਰ ਤੋਂ ਮਨਾਇਆ ਜਾ ਰਿਹਾ ਤੁਹਾਨੂੰ?
ਇਹ ਇਸ ਵਾਰ ਚੌਵੀਵਾਂ ਮੇਲਾ ਜੀ, ਚੌਵੀ ਸਾਲ ਹੋ ਗਏ ਰੈਗੂਲਰ ਫੰਕਸ਼ਨ ਇਹ ਮੇਲਾ ਹੁੰਦੇ ਨੂੰ ਅਮਰਗੜ੍ਹ 'ਚ। ਤੇ ਦੋ ਅਕਤੂਬਰ ਨੂੰ ਇਸ ਵਾਰ ਚੌਵੀਵਾਂ ਮੇਲਾ ਜੀ, ਇਹ ਅਮਰਗੜ੍ਹ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਮਨਾਇਆ ਜਾ ਰਿਹਾ ਜੀ, ਗਰਾਊਂਡ 'ਚ।
ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਕਲਾਕਾਰ ਜਸ ਬਾਜਵਾ ਜੀ, ਜਾਸਰ ਹੁਸੈਨ ਸਿੰਘਾ ਜੀ ਤੇ ਵੱਖ-ਵੱਖ ਹੋਰ ਵਧੀਆ ਵਧੀਆ ਕਲਾਕਾਰ ਸਾਰੇ ਪਹੁੰਚ ਰਹੇ ਨੇ ਜੀ। ਜੀ ਖਾਨ ਪਹੁੰਚ ਰਿਹਾ ਜੀ।
ਅਹ, ਲੋਕਾਂ ਨੂੰ ਕੀ ਸੰਦੇਸ਼ ਦੇਵੋਗੇ?
ਲੋਕਾਂ ਨੂੰ ਇਹ ਹੈ ਜੀ, ਆਓ, ਨਾਲੇ ਤਾਂ ਦੁਸਹਿਰੇ ਦਾ ਆਨੰਦ ਲਓ, ਨਾਲੇ ਮੇਲੇ ਦਾ ਆਨੰਦ ਲਓ। ਆਜੋ ਆਪਾਂ ਮਿਲ ਕੇ ਪਾਉਣੇ ਆ ਭੰਗੜੇ। ਤਿਉਹਾਰ ਆ ਜੀ, ਖੁਸ਼ੀ ਦਾ ਦਿਨ ਹੈ ਤੇ ਸਾਰੇ ਚਾਅ ਨਾਲ ਪਰਿਵਾਰਾਂ ਸਮੇਤ ਆਉਂਦੇ ਨੇ ਤੇ ਖੁਸ਼ੀ ਮਨਾਉਂਦੇ ਨੇ।
ਜੀ ਬਹੁਤ ਬਹੁਤ ਧੰਨਵਾਦ ਜੀ।